ਇਹ ਸਭ ਤੋਂ ਕਬਾੜ ਮੰਡੀ ਹੈ ਜੀ ਮੇਰੇ ਖਿਆਲ। ਇੰਨੀ ਕਬਾੜ ਮੰਡੀ ਅਸੀਂ ਨਹੀਂ ਕਦੀ ਜ਼ਿੰਦਗੀ 'ਚ ਦੇਖੀ। ਟੁੱਟੇ ਤੋਂ ਟੁੱਟੇ ਸ਼ਹਿਰ 'ਚ ਚਲੇ, ਉੱਥੇ ਵੀ ਇਹਦੇ ਨਾਲੋਂ ਵਧੀਆ ਹੋਏਗੀ। ਤੁਸੀਂ ਹਾਲ ਦੇਖ ਲਓ, ਨਾ ਕੋਈ ਸਫਾਈ ਵਾਲਾ ਹੈ, ਪਤਾ ਨਹੀਂ ਸਫਾਈ ਕਰਨ ਤਾਂ ਆਉਂਦੇ ਹੀ ਨਹੀਂ 6-6 ਮਹੀਨੇ। ਸਭ ਚੋਰ ਇਕੱਠੇ ਕੀਤੇ ਹੋਏ ਇੱਥੇ ਜੀ ਰਲ ਮਿਲ ਕੇ। ਬਾਕੀ ਤੁਹਾਡਾ ਹਾਲ ਦੇਖ ਲਓ ਤੁਸੀਂ, ਫੋਟੋ ਦਿਖਾਓ ਜਰਾ ਨਾ। ਸਮਾਨ ਵੈਸੇ ਤਾਂ ਵੈਸੇ ਹੀ ਘੁੰਮਣ ਫਿਰਨ ਆਏ ਸੀ, ਸਬਜ਼ੀ ਸੁਬਜ਼ੀ ਲੈਣ ਹੀ ਆਏ ਸੀ, ਪਰ ਬਹੁਤ ਬੁਰਾ ਹਾਲ ਹੈ। ਇਹਨਾਂ ਨੂੰ ਚਾਹੀਦਾ ਰੋਜ਼ ਸਫਾਈ ਕਰਨੀ।
कोई स्मार्ट मंडी नहीं है जी ये। यहाँ तो इतना गंदा है, यहाँ पूछो ना आप, निकलना मुश्किल है यहाँ पे। लोगों का यानी बीमारी फैलने का डर है यहाँ पे। बहुत बुरी हालत है यहाँ पे भाई साहब, बहुत बुरी हालत है। कपड़े पहनेंगे कपड़े गंदे, जूते पहनेंगे जूते गंदे, यहाँ पे बदबू बहुत है यहाँ पे, तो बुरा हाल है।
ਇਹ ਗੰਦਗੀ ਦਾ ਢੇਰ ਲੱਗਾ ਹੈ ਹਰ ਪਾਸੇ, ਚਾਰੋਂ ਪਾਸੇ ਦੇਖ ਲਓ, ਤੁਰਿਆ ਨਹੀਂ ਜਾਂਦਾ ਇੱਥੇ ਤਾਂ, ਇੱਥੇ ਚੱਲਿਆ ਹੀ ਨਹੀਂ ਜਾਂਦਾ। ਚਿੱਕੜ ਹੀ ਚਿੱਕੜ, ਪਾਣੀ ਹੀ ਪਾਣੀ ਹੈ ਬਾਰਿਸ਼ ਦਾ, ਸਾਹ ਨਹੀਂ ਲਿਆ ਜਾਂਦਾ। ਪਤਾ ਨਹੀਂ ਕਿਸ ਤਰ੍ਹਾਂ ਲੋਕ ਜੀ ਰਹੇ ਇੱਥੇ। ਹਾਂਜੀ।
ਕੀ ਲੈਣ ਆਏ ਸੀ?
ਮੈਂ ਸਬਜ਼ੀ ਲੈਣ ਆਇਆ ਸੀਗਾ। ਮੇਰੀ ਵਾਈਫ ਬਿਮਾਰ ਹੈਗੀ, ਉਹਦੇ ਵਾਸਤੇ ਪਪੀਤਾ ਚਾਹੀਦਾ ਸੀ ਮੈਨੂੰ, ਤਾਂ ਪਪੀਤਾ ਡਾਕਟਰ ਨੇ ਕਿਹਾ ਪਪੀਤਾ ਦਿਓ, ਮੈਂ ਪਪੀਤਾ ਲੈਣ ਆਇਆ। ਇਹ ਨਹੀਂ ਜਾਂਦਾ ਇੱਥੇ, ਚਾਰੋਂ ਤਰਫ ਦੇਖੋ ਨਾ ਕਿੰਨਾ ਸਾਡਾ ਰਸ਼ ਹੈ, ਤੁਰਿਆ ਨਹੀਂ ਜਾਂਦਾ। ਰੇਹੜੀਆਂ ਦੇਖੋ ਕਿਸ ਤਰ੍ਹਾਂ ਬੇਢੱਬੀਆਂ ਲੱਗੀਆਂ ਹੋਈਆਂ ਨੇ। ਹਾਂਜੀ, ਔਰ ਲੋਕ ਅਨਨੈਸੈਸਰੀ ਕਿੱਥੇ ਬੈਠੇ ਹੋਏ, ਕੋਈ ਕਿੱਥੇ ਬੈਠਾ, ਕੋਈ ਕਿੱਥੇ ਬੈਠਾ ਹੈ। ਤੁਰਨ ਨੂੰ ਥਾਂ ਨਹੀਂ ਹੈਗੀ, ਲੰਘਣ ਨੂੰ ਰਸਤਾ ਨਹੀਂ ਹੈ। ਹਾਂਜੀ, ਦੱਸੋ ਹੁਣ, ਇਹ ਸਮਾਰਟ ਸਿਟੀ ਦੀ ਇਹ ਮੰਡੀ।
बीमारियों का घर तो यहाँ पे वैसे ही बन जाएगा अगर इतना कूड़ा रहेगा तो। अब बारिशों के टाइम पे यहाँ पानी इकट्ठा हो जाता है, लोगों को न्यूज़ में बताया जाता है कि छतों पे पानी इकट्ठा ना होने दे। यहाँ इतना इतना पानी है, कूड़े में, पानी में, गंद में मच्छर वगैरह पनपते हैं, तो बीमारियों का घर तो वैसे ही है।